ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਗੂਆਂ ਦੇ ਨਾਲ ਮੰਥਨ ਮੀਟਿੰਗ ਕਰ ਰਹੇ ਨੇ ਤੇ ਉੱਥੇ ਪਾਸੇ ਉੱਥੇ ਹੀ ਦੂਸਰੇ ਪਾਸੇ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਕੁਲਦੀਪ ਸਿੰਘ ਧਾਲੀਵਾਲ ਦਾ ਵਰਕਰਾਂ ਨਾਲ ਮੀਟਿੰਗ ਦੇ ਦੌਰਾਨ ਦਰਦ ਝਲਕਿਆ ਹੈ। ਤਾਂ ਦੱਸ ਦਈਏ ਕਿ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਤੇ ਵਰਕਰਾਂ ਨਾਲ ਮੀਟਿੰਗ ਕਰਦੇ ਹੋਏ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਜਿੱਥੇ ਮੈਨੂੰ ਅਫਸੋਸ ਹੈ ਕਿ ਮੈਂ ਚੋਣ ਹਾਰਿਆ, ਪਰ ਉੱਥੇ ਹੀ ਮੈਨੂੰ ਖੁਸ਼ੀ ਵੀ ਹੈ ਕਿ ਮੇਰਾ ਵੋਟ ਪਹਿਲਾਂ ਨਾਲੋਂ ਵਧਿਆ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਪਾਰਟੀ ਨੂੰ ਬਚਾਉਣ ਦੇ ਲਈ ਮੈਨੂੰ ਚੋਣ ਲੜਨ ਲਈ ਕਿਹਾ ਸੀ ਤਾਂ ਉਦੋਂ ਵੀ ਮੈਂ ਕਿਹਾ ਸੀ ਕਿ ਚੋਣ ਹਾਰਾਂਗੇ, ਮੈਨੂੰ ਬਹੁਤ ਘੱਟ ਵੋਟ ਪਈ, ਪਰ ਕਹਿੰਦੇ ਮੈਂ ਹੌਸਲਾ ਕਰਕੇ ਚੋਣ ਲੜੀ ਤੇ ਹੁਣ ਵੀ ਮੈਨੂੰ ਹੌਸਲਾ ਦਿੱਤਾ ਗਿਆ ਤੇ ਮੈਂ ਚੋਣ ਲੜੀ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਮੈਂ ਚੋਣਾਂ ਹਾਰਿਆ, ਪਰ ਮੈਨੂੰ ਖੁਸ਼ੀ ਹੈ ਕਿ ਮੈਨੂੰ ਜਿਹੜਾ ਵੋਟ ਬੈਂਕ ਮੇਰਾ ਵਧਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀ ਧਿਰਾਂ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਹੈ ਕਿ ਵਿਰੋਧੀ ਧਿਰਾਂ ਕੋਲ ਬਹੁਤ ਪੈਸਾ, ਇਹਨਾਂ ਨੇ ਪੈਸੇ ਵੰਡੇ ਨੇ ਤੇ ਉਸ ਕਰਕੇ ਜਿਹੜਾ ਨੇ ਜਿੱਤ ਗਏ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ ਮੈਂ ਅਜਨਾਲੇ ਦੇ ਵਿੱਚ ਵੋਟਾਂ ਹਾਸਲ ਕੀਤੀਆਂ ਨੇ, ਜਿੱਥੇ ਬਹੁਤ ਸਾਰੇ ਲੋਕਾਂ ਦਾ ਜ਼ੋਰ ਲੱਗਾ ਹੋਇਆ ਸੀ ਕਿ ਅਜਨਾਲੇ ਤੋਂ ਵੋਟ ਖਿੱਚੀ ਜਾਵੇ ਤੇ ਤੁਸੀਂ ਆਪਣੇ ਕਿਲੇ ਬਚਾਉਣੇ ਨੇ।
ਗੱਲਾਂ ਧਿਆਨ ਨਾਲ ਸੁਣਿਓ। ਜੋ ਹੋ ਗਿਆ ਛੱਡ ਦਿਓ ਪਿੱਛੇ, ਹੋ ਗਿਆ ਜੀ ਛੱਡ ਦਿਓ ਪਿੱਛੇ। ਮੇਰੀ ਇੱਕ ਬੇਨਤੀ ਜੀ, ਆਮ ਆਦਮੀ ਪਾਰਟੀ ਨਾਲ ਜੁੜਿਓ, ਕਿਸੇ ਬੰਦੇ ਨਾਲ ਨਾ ਜੁੜਿਓ। ਪਹਿਲੀ ਗੱਲ ਤੇ ਨੋਟ ਕਰ, ਆਮ ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ, ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, ਭਗਵੰਤ ਮਾਨ ਜੀ ਨੇ ਬਣਾਈ ਆ। ਯਾਰ ਪਾਰਟੀ ਨੇ ਏਦਾਂ ਵੰਡਤਾ, ਪਲਾਟ ਕਲੋਨੀ ਕੱਟੀ ਨੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ, ਸਾਥੀ ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾ ਆਪਣਾ ਆਪ ਦੇਖੋ ਜਰਾ। ਬਾਈ ਵਾਰ ਪੂਰੀ ਇਲੈਕਸ਼ਨ ਦੇ ਵਿੱਚ ਬਾਈ ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਅਜਨਾਲੇ ਹਲਕੇ 'ਚ ਗਿਆ, ਬਾਈ ਵਾਰ ਮੈਨੂੰ ਹਰਾਉਣ ਵਾਸਤੇ, ਬਾਈ ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਤੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਸਰ ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ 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 ਇਹ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ ਨੂੰ ਕੋਈ ਦੱਸ ਲਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ ਪੈਂਤੀ ਕਰੋੜ ਰੁਪਈਆ ਵੰਡਿਆ। ਉਹ ਵੰਡਣਗੇ ਸਰ, ਕੋਈ ਗੱਲ ਨਹੀਂ। ਔਰ ਉਹ ਤੋਂ ਬਚਣਾ ਕਿੱਦਾਂ ਇਹੀ ਨਹੀਂ ਸੋਚਣਾ ਅਸੀਂ, ਉਹਦਾ ਹੱਲ ਇਹੀ ਕੱਢਣਾ ਸਰ, ਅਸੀਂ ਕਿੱਦਾਂ ਬਚਣਾ। ਉੱਨੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸੱਦ ਕੇ ਕਿਹਾ ਮੈਨੂੰ ਕਿ ਇਲੈਕਸ਼ਨ ਲੜਨੀ ਪਊ ਤੁਹਾਨੂੰ। ਮੈਂ ਕਿਹਾ ਜੀ ਵੋਟ ਨਹੀਂ ਪੈਣੀ ਕੋਈ, ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ ਇੱਕੀ ਇੱਕੀ ਹਜ਼ਾਰ ਦੇ ਕਰੀਬ ਵੋਟ ਪਈ, ਸਿਰਫ ਇੱਕੀ ਹਜ਼ਾਰ। ਆਪਾਂ ਪੰਜਾਂ ਸਾਲਾਂ 'ਚ ਕਿੱਥੇ ਆ ਗਏ? ਆਪਾਂ ਪੰਜ ਸਾਲ ਦੇ ਵਿੱਚ ਸਰ ਉੱਨੀ ਤੋਂ ਲੈ ਕੇ ਚੌਵੀ ਤੱਕ ਆਪਾਂ ਇੱਕੀ ਤੋਂ ਉਹ ਲੱਖ ਪੰਦਰਾਂ ਹਜ਼ਾਰ ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ। ਤੁਸੀਂ ਸੋਚੋ, ਆਪਾਂ ਨੂੰ ਸਿਰਫ ਬਾਈ ਹਜ਼ਾਰ ਲੱਖ ਬਾਈ ਹਜ਼ਾਰ ਵੋਟਾਂ ਦੀ ਉਹ ਲੋੜ ਸੀ। ਜੇ ਆਪਾਂ ਜਿੱਤ ਜੇ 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 ਆਪਣਾ ਜੇ ਤੁਸੀਂ ਤਾਂ ਆਪਾਂ ਨੂੰ ਬਾਈ ਹਜ਼ਾਰ ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ। ਆਪਾਂ ਸਰ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਦਿਸ ਰਿਹਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ, ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਪਰ ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਧੋਖਾ ਕਰਦਾ ਸਰ, ਉਹ ਦੂਜੇ ਦਾ ਨੁਕਸਾਨ ਘੱਟ ਕਰਦਾ, ਆਪਣਾ ਨੁਕਸਾਨ ਖੁਦ ਕਰਦਾ। ਉਹ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਧੋਖਾ ਕੀਤਾ, ਸੋਚੋ ਨਹੀਂ ਤੁਸੀਂ ਐਵੇਂ ਹੀ, ਉਹ ਜੀ ਪੰਜ ਸਾਹਿਬ ਨੇ ਆਹ ਕਰਤਾ ਜੀ, ਆਹ ਕਰਤਾ ਜੀ, ਆਪਾਂ ਤੀਜੇ ਤੀਜੇ ਨੰਬਰ ਤੇ ਆ ਗਏ ਯਾਰ। ਕਿੱਥੇ ਸੱਠ ਹਜ਼ਾਰ ਵੋਟ, ਕਿੱਥੇ ਤੇਰਾਂ ਹਜ਼ਾਰ, ਕਿੱਥੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ ਆਪਾਂ।